Moga rally ਵਿੱਚ ਸਰਕਾਰ ਤੇ ਵਰੇ ਨਵਜੋਤ ਸਿੱਧੂ, ਕਾਂਗਰਸੀਆਂ ਨੂੰ ਵੀ ਦਿੱਤੀ ਨਸੀਹਤ, ਕਿਹਾ ਮੈਨੂੰ ਭੇਡ ਬੱਕਰੀਆਂ ਵਾਲੀ ਨਹੀਂ, ਨੀਡਰ ਚਾਹੀਦੀ ਹੈ ਕਾਂਗਰਸ। ਅਯੋਧਿਆ ਵਿੱਚ ਹੋਣ ਵਾਲੇ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਨੂੰ ਲੈ ਕੇ ਐਸਜੀਪੀਸੀ ਦਾ ਵੱਡਾ ਬਿਆਨ। ਸੀਐਮ ਭਗਵੰਤ ਮਾਨ ਅਤੇ ਕੇਜਰੀਵਾਲ ਨੇ ਦਿੱਲੀ ਵਿੱਚ ਕੀਤੀ ਅਹਿਮ ਮੀਟਿੰਗ, ਪੰਜਾਬ ਲਈ ਉਮੀਦਵਾਰਾਂ ਬਾਰੇ ਕੀਤੀ ਚਰਚਾ। ਪੰਜਾਬ 'ਚ ਆਪ ਅਤੇ ਕਾਂਗਰਸ ਦੇ ਗੱਠਜੋੜ ਦਾ ਨਹੀਂ ਹੋਵੇਗਾ ਫਾਇਦਾ, ਸੁਖਪਾਲ ਸਿੰਘ ਖਹਿਰਾ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਗੂਆਂ ਦੇ ਵਿਰੋਧ ਦੇ ਬਾਵਜੂਦ ਨਵਜੋਤ ਸਿੱਧੂ ਨੇ ਐਤਵਾਰ ਨੂੰ ਮੋਗਾ ਵਿੱਚ ਰੈਲੀ ਕੀਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਕਾਂਗਰਸ ਵਰਕਰ ਇੱਥੇ ਪਹੁੰਚੇ। ਇਸ ਦੌਰਾਨ ਉਹਨਾਂ ਕਿਹਾ ਕਿ ਉਹਨਾਂ ਨੂੰ ਤਾਕਤਵਰ ਅਤੇ ਮਜ਼ਬੂਤ ਕਾਂਗਰਸ ਚਾਹੀਦੀ ਹੈ, ਨਾ ਕਿ ਭੇਡ ਬੱਕਰੀਆਂ ਵਾਲੀ। ਇੱਥੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਵੀ ਵੱਡੇ ਨਿਸ਼ਾਨੇ ਸਾਧੇ ਹਨ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੁਣੌਤੀ ਦਿੱਤੀ ਹੈ। ਸਿੱਧੂ ਨੇ ਕਿਹਾ ਕਿ ਭਗਵੰਤ ਮਾਨ ਕਹਿੰਦੇ ਹਨ ਕਿ ਸਿੱਧੂ ਕੋਲ ਕੋਈ ਤੱਥ ਨਹੀਂ ਹਨ, ਪਰ ਉਹ ਉਹਨਾਂ ਨਾਲ ਬੰਦ ਕਮਰੇ ਵਿੱਚ ਬਹਿਸ ਕਰਨ, ਸਿੱਧੂ ਉਹਨਾਂ ਦਾ ਤੱਥਾਂ ਨਾਲ ਜਵਾਬ ਦੇਣਗੇ।
ਭਗਵੰਤ ਮਾਨ, ਜੇ ਮਾਂ ਦਾ ਦੁੱਧ ਪੀਤਾ, ਜੇ ਮਾਂ ਦਾ ਦੁੱਧ ਪੀਤਾ ਤੇ ਆ ਕਿਸੇ ਕਮਰੇ 'ਚ ਇਕੱਲੇ ਬੈਠੀਏ, ਹੋਰ ਛੱਡ, ਕਿਸੇ ਬੋਹੜ ਥੱਲੇ, ਕਿਸੇ ਸੱਥ ਦੇ ਵਿੱਚ ਬੈਠੀਏ, ਇੱਕ ਫੇਸਬੁੱਕ ਤੂੰ ਚਲਾ, ਇੱਕ ਫੇਸਬੁੱਕ ਮੈਂ ਚਲਾਉਂ ਤੇ ਮੇਰੇ ਨਾਲ ਬਹਿਸ ਕਰ ਪੰਜਾਬ ਦੇ ਮੁੱਦਿਆਂ ਦੇ ਉੱਤੇ। ਜੇ ਸਿੱਧੂ ਹਾਰ ਗਿਆ, ਰਾਜਨੀਤੀ ਸਦਾ ਲਈ ਛੱਡ ਕੇ ਜਾ। ਹੈ ਦਮ, ਹੈ ਦਮ? ਸਿੱਧੂ ਕਹਿੰਦਾ ਤੂੰ ਚੋਰ, ਸਿੱਧੂ ਕਹਿੰਦਾ ਤੇਰੇ ਮੰਤਰੀ ਚੋਰ, ਸਿੱਧੂ ਕਹਿੰਦਾ ਚੋਰਾਂ ਦਾ ਤੰਤਰ ਦੇ ਕੇ, ਸਿੱਧੂ ਕਹਿੰਦਾ ਦੱਸ ਉਹ ਕਿਹੜੇ ਲੋਕ ਨੇ ਜਿਹੜੇ ਕੱਲ ਨਵੀਆਂ ਪੋਰਕਲੇਨਾਂ ਨਾਲ ਮਾਈਨਿੰਗ ਕਰਨ ਦੇ? ਉਹ ਕਿਹੜੇ ਲੋਕ ਨੇ ਜਿਹੜੇ 21-21 ਹਜ਼ਾਰ ਰੁਪਏ ਦੀ ਟਰਾਲੀ ਵੇਚਦੇ ਆ ਰੇਤੇ ਦੀ?
ਅਯੋਧਿਆ ਵਿੱਚ ਹੋਣ ਵਾਲੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਸਮਾਗਮ ਤੋਂ ਪਹਿਲਾਂ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਿਆਨ ਜਾਰੀ ਕੀਤਾ ਗਿਆ ਹੈ। ਬਿਆਨ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਸਾਂਝੇ ਤੌਰ ਤੇ ਜਾਰੀ ਕੀਤਾ ਗਿਆ ਹੈ। ਇਸ ਬਿਆਨ ਵਿੱਚ ਸਿੰਘ ਸਾਹਿਬ ਅਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਸ਼੍ਰੀ ਰਾਮ ਜਨਮ ਭੂਮੀ ਦੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਲਈ ਮਿਲੇ ਸੱਦੇ ਪੱਤਰ ਲਈ ਸ਼੍ਰੀ ਰਾਮ ਜਨਮ ਭੂਮੀ ਤੀਰਥ ਟਰਸਟ ਦਾ ਧੰਨਵਾਦ ਕੀਤਾ ਗਿਆ ਹੈ। ਇਸ ਬਿਆਨ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸ਼੍ਰੋਮਣੀ ਕਮੇਟੀ ਇਹ ਕਾਮਨਾ ਕਰਦੀ ਹੈ ਕਿ ਵਿਸ਼ਵ ਵਿੱਚ ਧਾਰਮਿਕ ਸੁਤੰਤਰਤਾ, ਅਮਨ, ਸ਼ਾਂਤੀ ਅਤੇ ਸਰਬ ਸਾਂਝੀਵਾਲਤਾ ਕਾਇਮ ਹੋਵੇ। ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਤੇ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਮੀਟਿੰਗ ਬੁਲਾਈ ਗਈ। ਇਸ ਮੀਟਿੰਗ ਵਿੱਚ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਪਾਰਟੀ ਦੇ ਹੋਰ ਕਈ ਸੀਨੀਅਰ ਆਗੂ ਹਾਜ਼ਰ ਸਨ। ਵਿਰੋਧੀ ਧਿਰ ਇੰਡੀਆ ਗੱਠਜੋੜ ਦਾ ਹਿੱਸਾ ਆਪ ਅਤੇ ਕਾਂਗਰਸ ਵੱਲੋਂ ਦਿੱਲੀ ਅਤੇ ਪੰਜਾਬ ਸਮੇਤ ਵੱਖ-ਵੱਖ ਸੂਬਿਆਂ ਵਿੱਚ ਲੋਕ ਸਭਾ ਦੀਆਂ ਚੋਣਾਂ ਲਈ ਸੀਟਾਂ ਦੀ ਵੰਡ ਤੇ ਚਰਚਾ ਕੀਤੀ ਜਾ ਰਹੀ ਹੈ। ਦੋਵਾਂ ਪਾਰਟੀਆਂ ਦੇ ਸੂਤਰਾਂ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਦੀ ਸੂਬਾਈ ਇਕਾਈਆਂ ਚੋਣਾਂ ਲਈ ਇੱਕ ਦੂਜੇ ਨਾਲ ਗੱਠਜੋੜ ਦੇ ਹੱਕ ਵਿੱਚ ਨਹੀਂ ਹਨ। ਆਪ ਦੇ ਆਗੂਆਂ ਨੇ ਦੱਸਿਆ ਕਿ ਕੇਜਰੀਵਾਲ ਦੀ ਰਿਹਾਇਸ਼ ਤੇ ਹੋਈ ਮੀਟਿੰਗ ਵਿੱਚ ਪੰਜਾਬ 'ਚ ਪਾਰਟੀ ਦੇ ਉਮੀਦਵਾਰਾਂ ਦੇ ਨਾਵਾਂ ਤੇ ਚਰਚਾ ਕਰਨ ਲਈ ਬੁਲਾਈ ਗਈ ਸੀ। ਪੰਜਾਬ ਕਾਂਗਰਸ ਦੇ ਆਗੂ ਸੁਖਪਾਲ ਸਿੰਘ ਖਹਿਰਾ ਜੇਲ੍ਹ 'ਚੋਂ ਰਿਹਾ ਹੋਣ ਤੋਂ ਬਾਅਦ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ, ਜਿਸ ਦੌਰਾਨ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਸੁਖਪਾਲ ਖਹਿਰਾ ਨੇ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਵੀ ਕਈ ਸਵਾਲ ਖੜ੍ਹੇ ਕੀਤੇ ਹਨ। ਇਸ ਦੌਰਾਨ ਪੰਜਾਬ ਵਿੱਚ ਕਾਂਗਰਸ ਅਤੇ ਆਪ ਦੇ ਗੱਠਜੋੜ ਨੂੰ ਲੈ ਕੇ ਵੀ ਵੱਡੇ ਸਵਾਲ ਚੁੱਕੇ।
ਜਿਹੜੀ ਇਹਨਾਂ ਨੇ ਮੇਰੇ ਨਾਲ ਬਦਲਾਖੋਰੀ ਕੀਤੀ ਆ, ਚਾਹੇ ਉਹ ਕੇਜਰੀਵਾਲ ਕਹਿ ਲਓ ਜਾਂ ਭਗਵੰਤ ਆ, ਮੈਂ ਆਪਣਾ ਵੱਡਾ ਦਿਲ ਕਰਕੇ ਮੈਂ ਆਪਣੇ ਉਸ ਨੈਸ਼ਨਲ ਪੱਧਰ ਤੇ ਜਿਹੜਾ ਬਾਕੀਆਂ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮੈਂ ਆਪਣੀ ਪਾਰਟੀ ਦੇ ਨਾਲ ਸਹਿਮਤ ਹੈਗਾ ਵਾਂ। ਔਰ ਜਿੱਦਾਂ ਦਾ ਵੀ ਉਹ ਕਰਨਗੇ, ਕੀ ਕਰਦੇ ਨੇ, ਕਿੱਦਾਂ ਕਰਦੇ ਨੇ, ਵੈਸੇ ਮੇਰੇ ਹਿਸਾਬ ਦੇ ਨਾਲ ਇੱਥੇ ਪੰਜਾਬ ਦੇ ਵਿੱਚ alliance doesn't make any sense with Aam Aadmi Party, ਕਿਉਂਕਿ ਆਪਣਾ ਉਦੇਸ਼ ਕੀ ਹੈ? ਉਦੇਸ਼ ਇਹ ਹੈਗਾ ਕਿ ਨੈਸ਼ਨਲ ਲੈਵਲ ਤੇ 2024 ਵਿੱਚ ਬੀਜੇਪੀ ਨੂੰ ਰੋਕਿਆ ਜਾਵੇ, ਤੇ ਪੰਜਾਬ ਦੇ ਵਿੱਚੋਂ ਪਹਿਲਾਂ ਰੁਕੀ ਹੋਈ ਆ। ਇਹ ਤਾਂ ਫਿਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਪਾਸੇ ਕੇਜਰੀਵਾਲ ਖੜਗੇ ਸਾਹਿਬ ਦੇ ਕੋਲ ਗੁਲਦਸਤਾ ਲੈ ਕੇ ਖੜਾ ਵਾ, ਫੋਟੋਆਂ ਖਿਚਾਉਣ ਜਾ ਰਹੇ ਨੇ, ਇੱਕ ਪਾਸੇ ਉਸ ਪਾਰਟੀ ਦੇ ਜਿਹੜੇ ਆਗੂ ਇੱਕ ਫਾਰਮਰ ਲੀਡਰ ਆਫ ਆਪੋਜੀਸ਼ਨ ਨੂੰ ਮਲਟੀਪਲ ਕੇਸਾਂ ਵਿੱਚ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਤੁਸੀਂ ਦੇਖੋ ਕਿੰਨੀ ਕਾਹਲੀ 'ਚ ਭੱਜੇ ਗਏ ਸੁਪਰੀਮ ਕੋਰਟ ਮੇਰੀ ਜ਼ਮਾਨਤ ਕੈਂਸਲ ਕਰਾਉਣ ਲਈ। There is no point for number 1 party ਅੱਜ ਦੀ ਡੇਟ ਵਿੱਚ, ਮਤਲਬ according to the strength, number 1 party Aam Aadmi Party, number 2 Congress ਆ। ਇੱਕ ਨੰਬਰ ਤੇ 2 ਨੰਬਰ ਦੀ ਪਾਰਟੀ ਇਕੱਠੀ ਹੋ ਕੇ ਤੇ ਚੌਥੇ ਨੰਬਰ ਦੀ ਪਾਰਟੀ ਨੂੰ ਡਿਫੀਟ ਕਰਨ ਦਾ ਤਾਂ ਤੁਕ ਨਹੀਂ ਬਣਦੀ। ਹੁਣ ਦੇਖਦੇ ਹਾਂ ਕਿ ਅਗਰ ਹੁੰਦਾ ਜਾਂ ਨਹੀਂ ਹੁੰਦਾ, ਜਦੋਂ ਹੋਏਗਾ ਉਦੋਂ ਫਿਰ ਇੱਕ ਵਾਰੀ ਅੱਛੀ ਤਰ੍ਹਾਂ ਨਾਲ ਤੁਹਾਨੂੰ ਮੈਂ ਦੱਸ ਸਕੂੰਗਾ। ਲੇਕਿਨ ਮੇਰਾ ਇਹ ਮੰਨਣਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਗੱਠਜੋੜ ਤੋਂ ਬਗੈਰ ਹੀ ਬੀਜੇਪੀ ਸਟੈਂਡਸ ਡਿਫੀਟਡ। ਬਿਕਰਮ ਮਜੀਠੀਆ ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ 'ਚ ਬੈਠਾ, ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ, ਤੇ ਬਿਕਰਮ ਮਜੀਠੀਆ ਨੇ ਕਿਹਾ ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ। ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ 100% ਨੋ ਅਥਾਰਟੀ ਨਾਲ ਕਹਿਣਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ, ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਕੋਈ ਪੋਲੀਟੀਕਲ ਬੰਦਾ, ਲੀਡਰ ਨਸ਼ਿਆਂ ਦਾ ਵਪਾਰੀ ਨਹੀਂਗਾ, ਅਸੀਂ ਧੰਦਾ ਨਹੀਂ ਕਰਦੇ। ਠੀਕ ਹੈ, ਸਾਡੇ ਨਾਲ ਇਲੈਕਸ਼ਨਾਂ 'ਚ ਲੋਕੀ ਫਿਰਦੇ ਤੁਰਦੇ ਨੇ, ਜਿਹੜੇ ਕਿਤੇ ਵਿਚਾਰੇ ਫਸ ਜਾਂਦੇ, ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਆ ਜਾਂਦੀਆਂ ਜਾਂ ਟੈਲੀਫੋਨ ਕਾਲ ਆ ਗਏ ਤੇ ਉਹਦੇ ਤੁਹਾਨੂੰ ਗੁਨਾਹਗਾਰ ਬਣਾ ਦਿੰਦੇ। ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਆਮ ਕੁਆਇਟ ਸ਼ੋਰ ਉਹਦੇ ਨਾਲ। ਤੇ ਹੁਣ ਉਹ ਬੋਲਦਾ ਦੁਬਾਰਾ ਨਾ, ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਕਰੂੰ, ਮੈਂ ਕਰੂੰਗਾ ਤੁਹਾਡੇ ਸਿਰ ਤੇ।
ਸਾਡੀ ਗੈਰ ਹਾਜ਼ਰੀ ਵਿੱਚ, ਮੇਰੀ ਗੈਰ ਹਾਜ਼ਰੀ ਵਿੱਚ ਚੰਗੇ ਚੰਗੇ ਬੰਦਿਆਂ ਨੇ ਮੇਰੀ ਮਦਦ ਕੀਤੀ। ਮੈਂ ਪਹਿਲਾਂ ਥੱਲਿਓਂ ਸ਼ੁਰੂ ਕਰਦਾ ਵਾਂ। ਜਿਹੜੇ ਝਾੜੂ ਦੇ ਚੰਗੇ ਬੰਦੇ ਨਾ, ਜਿਹੜੇ ਜਜ਼ਬਾਤ ਰੱਖਦੇ ਨੇ ਦਿਲ ਵਿੱਚ, ਇਹ ਤਾਂ ਹੈ ਨਹੀਂਗਾ ਨਾ ਕਿ ਝਾੜੂ ਦੇ ਵਿੱਚ ਸਾਰੇ ਬੰਦੇ ਜਿਹੜੇ ਗਏ ਨੇ ਉਹ ਸਾਰੇ ਮਾੜੇ ਨੇ। ਇਨਸਾਫ ਪਸੰਦ ਜਿਹੜੇ ਝਾੜੂ ਦੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਆਣ ਕੇ ਲਿਖਿਆ ਕਿ ਅਸੀਂ ਹੈਗੇ ਝਾੜੂ ਦੇ ਬੰਦੇ ਆ, ਪਰ ਜੋ ਖਹਿਰੇ ਨਾਲ ਹੋਇਆ ਇਹ ਅਨਿਆਏ ਹੋਇਆ ਵਾ। ਝਾੜੂ ਨੇ ਲਿਖਿਆ ਮੇਰੇ ਵਾਸਤੇ ਯਾਰ। ਆ ਬੀਬੀ ਜਗੀਰ ਕੌਰ ਜੀ ਦੀ ਇੰਟਰਵਿਊ ਸੁਣੀ ਮੈਂ ਜੇਲ੍ਹ 'ਚ, ਤਿੰਨ ਲੇਡੀ ਸੀਗੀਆਂ ਉਹਨਾਂ ਨਾਲ, ਮੈਂ ਜੇਲ੍ਹ ਸੀ ਬੰਦ। ਡੇਲੀ ਪੋਸਟ ਟੈਲੀਵਿਜ਼ਨ ਨੇ ਇੰਟਰਵਿਊ ਕੀਤੀ, ਖੜਿਆਂ ਦੀ ਕੀਤੀ ਸੀ ਉਹਨਾਂ। ਚਲੋ ਬਾਕੀ ਗੱਲਾਂ ਤਾਂ ਜਿਹੜੇ ਕਹੀਆਂ ਉਹਨਾਂ ਨੇ। ਬੀਬੀ ਜਗੀਰ ਕੌਰ ਜੀ ਨੂੰ ਪੁੱਛਿਆ ਕਿ ਆ ਜਿਹੜਾ ਖਹਿਰੇ ਤੇ ਪਰਚਾ ਦਰਜ ਹੋਇਆ ਇਹਦਾ ਕਿੱਦਾਂ ਜੀ? ਉਹਨੇ ਕਿਹਾ ਇਹ ਪਰਚਾ ਖਹਿਰੇ ਤੇ ਗਲਤ ਦਰਜ ਹੋਇਆ ਵਾ। ਕਹਿ ਸਕਦਾ ਕੋਈ? ਦੱਸਿਓ ਜ਼ਰਾ। ਉਹ ਮੈਂ ਤਾਂ ਥੋੜਾ ਬਹੁਤਾ ਉਹਦੇ ਨਾਲ ਧੱਕਾ ਵੀ ਕੀਤਾ ਸੀ ਜ਼ਿੰਦਗੀ 'ਚ। ਮੈਂ ਤੁਹਾਡੇ ਜ਼ਰੀਏ ਇੱਥੋਂ, ਮੈਂ ਕਦੀ ਯਾਰ ਮਾਫੀ ਮੰਗਣ 'ਚ ਸੰਗ ਹੀ ਨਹੀਂ ਰੱਖੀ। ਆਹ ਟੀਵੀ ਦੇ ਸਾਹਮਣੇ ਕਹਿਣਾ, ਬੀਬੀ ਜਗੀਰ ਕੌਰ ਜੀ, ਮੈਂ ਤੇਰਾ ਵੀ ਭਲਾ ਚਾਹੁੰਦਾ ਵਾਂ, ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤਰੱਕੀ ਕਰ। ਐਸਜੀਪੀਸੀ ਤੋਂ ਤੈਨੂੰ ਜੇ ਹਟਾਉਂਦੇ ਨੇ, ਜਿਹੜੀ ਤੁਸੀਂ ਗੱਲ ਕਹੀ ਆ ਐਸਜੀਪੀਸੀ ਜਿਹੜੀ ਆ ਲਫਾਫੇ ਚੋਂ ਨਹੀਂ ਨਿਕਲਣੀ ਚਾਹੀਦੀ, ਬੀਬੀ ਜਗੀਰ ਕੌਰ ਜੀ ਤੇਰਾ ਸਪੋਰਟਰ ਮੈਂ ਬੈਠਾ ਵਾਂ ਇੱਥੇ, ਮੈਂ ਬੈਠਾ ਵਾਂ। ਸੁਨੀਲ ਜਾਖੜ ਬੀਜੇਪੀ, ਸਾਡੀ ਵਿਚਾਰਧਾਰਾ ਕਲੈਸ਼ ਕਲੈਸ਼, ਬੀਜੇਪੀ ਮੈਨੂੰ ਫੜ ਕੇ ਅੰਦਰ ਦੇ ਰਹੀ ਆ। ਉਹ ਬੀਜੇਪੀ ਦਾ ਪ੍ਰਧਾਨ ਆ ਸੁਨੀਲ ਜਾਖੜ, ਉਹ ਕਹਿੰਦਾ ਖੈਰੇ ਨਾਲ ਬੜਾ ਧੱਕਾ ਹੋਇਆ ਯਾਰ। ਉਹ ਕਰ ਸਕਦਾ ਕੋਈ? ਤਾੜੀ ਜਾਖੜ ਲਈ ਮਾਰੋ ਜਰਾ। ਬਿਕਰਮ ਮਜੀਠੀਆ, ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ ਚ ਬੈਠਾ, ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ। ਤੇ ਬਿਕਰਮ ਮਜੀਠੀਆ ਨੇ ਕਿਹਾ ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ। ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ 100% ਨੋ ਅਥਾਰਟੀ ਨਾਲ ਕਹਿਣਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ, ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਕੋਈ ਪੋਲੀਟੀਕਲ ਬੰਦਾ, ਲੀਡਰ ਨਸ਼ਿਆਂ ਦਾ ਵਪਾਰੀ ਨਹੀਂਗਾ, ਅਸੀਂ ਧੰਦਾ ਨਹੀਂ ਕਰਦੇ। ਠੀਕ ਹੈ, ਸਾਡੇ ਨਾਲ ਇਲੈਕਸ਼ਨਾਂ 'ਚ ਲੋਕੀ ਫਿਰਦੇ ਤੁਰਦੇ ਨੇ, ਜਿਹੜੇ ਕਿਤੇ ਵਿਚਾਰੇ ਫਸ ਜਾਂਦੇ, ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਆ ਜਾਂਦੀਆਂ ਜਾਂ ਟੈਲੀਫੋਨ ਕਾਲ ਆ ਗਏ ਤੇ ਉਹਦੇ ਤੁਹਾਨੂੰ ਗੁਨਾਹਗਾਰ ਬਣਾ ਦਿੰਦੇ। ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਆਮ ਕੁਆਇਟ ਸ਼ੋਰ ਉਹਦੇ ਨਾਲ। ਤੇ ਹੁਣ ਉਹ ਬੋਲਦਾ ਦੁਬਾਰਾ ਨਾ, ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਕਰੂੰ, ਮੈਂ ਕਰੂੰਗਾ ਤੁਹਾਡੇ ਸਿਰ ਤੇ। ਸਿਮਰਨਜੀਤ ਸਿੰਘ ਮਾਨ ਐਮਪੀ, ਇੱਕ ਬਜ਼ੁਰਗ, ਅੱਛੇ, ਬਹੁਤ ਠੋਸ ਬੰਦਾ, ਭਾਵੇਂ ਇਕੱਲਾ ਹੀ ਰਹਿ ਜਾਏ ਉਹ, ਉਹਨੂੰ ਜਦੋਂ ਪੁੱਛਿਆ ਗਿਆ, ਇਹ ਗੱਲ ਕੀਤੀ, ਕਹਿੰਦਾ ਖੈਰੇ ਨਾਲ ਧੱਕਾ ਹੋਇਆ।
ਹੋਰ ਅਨੇਕਾਂ, ਕਈਆਂ ਦੇ ਨਾਮ ਭੁੱਲ ਜੂੰਗਾ ਮੈਂ। ਮੇਰੀ ਪਾਰਟੀ ਜਿਹਨੂੰ ਕਹਿੰਦੇ ਨਾ ਕਿ ਕਈ ਵਾਰੀ ਚਲੋ ਲੋਕਾਂ ਨੇ ਗੁੱਸਾ ਕੀਤਾ ਯਾਰ ਕਿ ਪਾਰਟੀ ਨੂੰ ਤਾਂ ਇੱਥੇ ਇਹ ਤਾਂ ਬਿਲਕੁਲ ਸ਼ਰੇਆਮ ਚਿੱਟੇ ਦਿਨ ਧੱਕਾ ਹੋਇਆ ਤੇ ਪਾਰਟੀ ਨੂੰ ਖੜਨਾ ਚਾਹੀਦਾ ਸੀ ਉਹਦੇ ਨਾਲ। ਮੈਨੂੰ ਇਸ ਗੱਲ ਦਾ ਵੀ ਗੁੱਸਾ ਕੋਈ ਨਹੀਂਗਾ, ਡਸਨਟ ਮੈਟਰ। ਮੈਂ ਤੁਹਾਨੂੰ ਅੱਗੇ ਆਣ ਕੇ ਕਹਾਣੀ ਸੁਣਾਉਣਾ ਆਪਣੀ ਜ਼ਰਾ। ਪਰ ਫਿਰ ਵੀ ਮੇਰੀ ਪਾਰਟੀ ਮੇਰੇ ਨਾਲ ਖੜੀ ਰਹੀ ਸਭ, ਸਟਾਰਟਿੰਗ ਫਰੋਮ ਪ੍ਰੈਜ਼ੀਡੈਂਟ ਰਾਜਾ ਵੜਿੰਗ। ਇੱਕ ਵਾਰ ਰਾਜਾ ਵੜਿੰਗ ਲਈ ਤਾੜੀ ਮਾਰੋ। ਉਹਨੇ ਮੈਨੂੰ ਕਿਹਾ ਜਦੋਂ ਮੈਂ ਨਿਕਲਿਆ ਨਾ, ਕਹਿੰਦਾ ਮੈਂ ਆਪਣੇ ਬੇਟੇ ਨੂੰ ਦੱਸ ਰਿਹਾ ਸੀਗਾ ਕਿ ਜੇ ਪੁੱਤ ਹੋਵੇ ਤੇ ਮਹਿਤਾਬ ਵਰਗਾ ਹੋਵੇ। ਇਹ ਮੈਂ ਗੱਲ ਓਪਨ ਕਹਿ ਰਿਹਾ, ਇੱਕ ਵਾਰੀ ਉਹਦਾ ਧੰਨਵਾਦ ਕਰੋ। ਪ੍ਰਤਾਪ ਸਿੰਘ ਬਾਜਵਾ, ਸਾਡੇ ਫੈਮਿਲੀ ਰਿਲੇਸ਼ਨਸ ਨੇ ਉਹਨਾਂ ਦੇ ਪਿਤਾ ਜੀ ਨਾਲ। ਸਰਦਾਰ ਸਤਨਾਮ ਸਿੰਘ ਬਾਜਵਾ ਨੂੰ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਉਹਨੂੰ ਆਪਣੇ ਪਿਤਾ ਜੀ ਦੇ ਨਾਲ ਮਿਲਦੇ ਦੇਖਿਆ, ਉਹ ਮਿਨਿਸਟਰ ਰਹੇ ਨੇ। ਉਹ ਮੈਨੂੰ ਆਏ ਤੇ ਇਹ ਸਾਰੇ ਤਿੰਨ ਤਿੰਨ ਵਾਰੀ ਮਿਲਣ ਆਏ ਮੈਨੂੰ ਜੇਲ੍ਹਾਂ ਦੇ ਵਿੱਚ। ਦਵਿੰਦਰ ਯਾਦਵ ਸਾਡੇ ਜਿਹੜੇ ਜਨਰਲ ਸੈਕਟਰੀ ਬਣੇ, ਉਹ ਬਣੇ। ਚਰਨਜੀਤ ਸਿੰਘ ਚੰਨੀ, ਫਾਰਮਰ ਚੀਫ ਮਿਨਿਸਟਰ, ਹਾ ਦਾ ਨਾਰਾ ਮਾਰਿਆ ਮੇਰੇ ਹੱਕ ਵਿੱਚ। ਸਰਦਾਰ ਨਵਜੋਤ ਸਿੰਘ ਸਿੱਧੂ, ਇੱਕ ਤਾੜੀ ਮਾਰੋ, ਉਹਨੇ ਮੇਰੇ ਦਾ ਹਾ ਦਾ ਨਾਰਾ ਮਾਰਿਆ। ਸੁੱਖੀ ਰੰਧਾਵਾ, ਫਾਰਮਰ ਡਿਪਟੀ ਚੀਫ ਮਿਨਿਸਟਰ, ਉਹਨਾਂ ਨੇ ਮੇਰੇ ਮਿਲੇ ਮੈਨੂੰ, ਮੇਰੇ ਹੱਕ 'ਚ ਬਿਆਨ ਦਿੱਤਾ ਠੋਕ ਕੇ। ਪ੍ਰਗਟ ਸਿੰਘ, Olympian, captain Indian hockey team, MLA Jalandhar, ਇੱਕ ਵਾਰ ਪ੍ਰਗਟ ਲਈ ਵੀ ਤਾੜੀ ਮਾਰੋ। ਉਸ ਤੋਂ ਬਾਅਦ ਜਿਹੜੇ ਬਾਕੀ ਕੁਲੀਗਸ ਐਮਐਲਏਜ਼, ਵਿਕਰਮ ਚੌਧਰੀ, ਅੱਜ ਬਾਬਾ ਹੈਨਰੀ ਜੀ, ਕਿੱਕੀ ਢਿੱਲੋਂ, ਕੁਸ਼ਲਦੀਪ ਸਿੰਘ ਜੀ, ਚੱਬੇਵਾਲ ਰਾਜਕੁਮਾਰ ਜੀ, ਅੱਜ ਮੈਂ ਕਿਹਾ ਸੀ ਆਏ ਮਦਰ ਬਿਮਾਰ ਨੇ, ਸਮਝ ਗਏ, ਦਰਜਾ ਬਦਰਜਾ ਸਾਰੇ ਐਮਐਲਏਜ਼ ਨੇ। ਗੱਲ ਇਹ ਸੀਗੀ ਲੱਖਾ ਸਿਧਾਣਾ, ਲੱਖਾ ਸਿਧਾਣਾ, ਇੱਕ ਵਾਰ ਉਹਦੇ ਲਈ ਤਾਂ ਜੈਕਾਰਾ ਛੱਡੋ ਲੱਖੇ ਸਿਧਾਣਾ ਲਈ। ਥੋੜਾ ਜਿਹਾ ਮੇਰੀ ਪਾਰਟੀ ਦੇ ਕਈ ਵਾਰੀ ਆਗੂਆਂ ਦੇ ਖਿਲਾਫ ਬੋਲ ਜਾਂਦਾ, ਮੈਂ ਉਹਨੂੰ ਪਿਆਰ ਨਾਲ ਸਮਝਾਉਂਗਾ ਕਿ ਹੁਣ ਆਪਾਂ ਬੋਲਣਾ ਹੀ ਨਹੀਂ ਕਿਸੇ ਦੇ ਖਿਲਾਫ ਯਾਰ, ਛੱਡੋ ਗੱਲ ਨੂੰ, ਆਪਾਂ ਪੰਜਾਬ ਦੀ ਲੜਾਈ ਲੜੀਏ ਅੱਗੇ। ਕਿੰਨਾ ਕੁਝ ਪੰਜਾਬ ਦੇ ਨਾਲ ਹੋ ਰਿਹਾ ਵਾ। ਗੁਰਬਾਣੀ ਚ ਆਉਂਦਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰਬਾਣੀ ਚ ਸਾਡਾ ਪਾਣੀ ਗੰਦਲਾ ਹੋ ਗਿਆ, ਸਾਡੀ ਆਬੋ ਹਵਾ ਖਰਾਬ ਹੋ ਗਈ, ਕੈਂਸਰ ਨਾਲ ਲੋਕ ਮਰ ਰਹੇ ਨੇ, ਨਸ਼ੇ ਆ ਗਏ ਪੰਜਾਬ ਦੇ ਵਿੱਚ, ਬੇਅਦਬੀਆਂ ਹੋ ਗਈਆਂ, ਸਾਡੇ ਬੱਚੇ ਜਹਾਜ਼ਾਂ ਦੇ ਜਹਾਜ਼ ਭਰ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸਾਡੇ ਹਸਪਤਾਲਾਂ ਦੇ ਵਿੱਚ ਗਰੀਬ ਆਦਮੀ ਇਲਾਜ ਨਹੀਂ ਕਰ ਸਕਦਾ, ਪੜ੍ਹਨ ਵਾਸਤੇ ਬੰਦੋਬਸਤ ਹੈ ਨਹੀਂਗਾ। ਇੱਕ ਮੁੱਦਾ ਕਿਤੇ ਯਾਰ, ਇੱਕ ਮੁੱਦਾ ਵਾ। ਮੈਂ ਜਦੋਂ ਜੇਲ੍ਹ ਵਿੱਚ ਗਿਆ, ਮੇਰੇ ਤੇ ਕੈਮਰਾ ਲਾਤਾ ਬੈਰਕ 'ਚ, ਕਮਰੇ ਦੇ ਅੰਦਰ, ਸਵਾਦ ਲੈਣ ਵਾਸਤੇ। ਲੈ ਲਓ ਸਵਾਦ ਯਾਰ, ਲੈ ਲਓ ਸਵਾਦ, ਮੈਨੂੰ ਕੋਈ ਇਤਰਾਜ਼ ਨਹੀਂਗਾ। ਝੂਠੇ ਪਰਚੇ ਕਰਤੇ। ਇਹ ਜਦੋਂ ਤਿੰਨ ਪਹਿਲਾਂ ਪਰਚਿਆਂ 'ਚ ਨਹੀਂ ਫੜ ਸਕੇ ਮੈਨੂੰ, ਉਹਨਾਂ 'ਚ ਮੇਰੀ ਅਗਾਊਂ ਜ਼ਮਾਨਤ ਹੋਈ। ਮੇਰੀ ਸਿਸਟਰ, ਪੁਲਿਸ ਵਾਲੇ ਕਹਿੰਦੇ ਤੁਸੀਂ ਜੀ ਮਾਨ ਦੀ ਘਰ ਵਾਲੀਆਂ ਦੇ ਖਿਲਾਫ ਬੋਲੇ ਜੀ, ਐ ਜੀ ਉਹ ਜੀ, ਨਾਟ ਰਿਅਲਾਈਜ਼ਿੰਗ ਨੇਵਰੇ ਉਹਨਾਂ ਦੀ ਘਰ ਵਾਲੀ ਆ ਅੱਜ, ਉਹਦੇ ਤੇ 420 ਦਾ ਪਰਚਾ ਦਰਜ ਕੀਤਾ। ਮੈਂ ਕੀ ਕਰਦਾ ਫਿਰ, ਸਮਝਾਇਓ ਮੈਂ ਜ਼ਰਾ। ਮੈਂ ਇਹਨਾਂ ਦੇ ਔਰਤਾਂ ਦੇ ਗਲ ਵਿੱਚ ਜਾ ਕੇ ਹਾਰ ਪਾਉਂਦਾ?
ਆਪਣਾ ਨਹੀਂ ਦੇਖਦੇ ਕੀ ਕੀਤਾ ਤੁਸੀਂ। ਪਰ ਚਲੋ ਛੱਡੋ, ਉਹ ਵੀ ਉਸ ਨੂੰ ਪਾਸੇ ਕਰ ਦਿਓ। ਮੈਂ ਜਦੋਂ ਜੇਲ੍ਹ ਸੀਗਾ, ਜਦੋਂ ਇਹਨਾਂ ਨੇ ਆਪਣੇ ਵੱਲੋਂ ਤਾਂ ਕਿਹਾ ਇਹਨੂੰ ਟੌਰਚਰ ਕਰੋ, ਇਹਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰੋ, ਇਹਨੂੰ ਡਰਾਓ, ਇਹਨੂੰ ਧਮਕਾਓ। ਉਹ ਮੈਂ ਗੱਲ ਫਿਰ ਸ਼ਾਰਟ ਕਹਿ ਦੇਣਾ ਕਿ ਫਿਰ ਭਗਵੰਤ ਤੂੰ ਤਾਂ ਪੜ੍ਹੀ ਨਹੀਂ ਹਿਸਟਰੀ ਯਾਰ। ਕੇਜਰੀਵਾਲ ਨੂੰ ਤਾਂ ਚਲੋ ਪੰਜਾਬ ਦਾ ਨਹੀਂ ਪਤਾ, ਉਹ ਐਵੇਂ ਐਵੇਂ ਖੜ ਕੇ ਉੱਥੇ ਕਹਿ ਦਿੰਦਾ ਬੋਲੇ ਸੋ ਨਿਹਾਲ, ਫਰਜ਼ੀ ਹੁੰਦੀ ਆ। ਪਤਾ ਨਹੀਂ ਜੇ ਬਾਹਰ ਜਾਂਦਾ ਕਿਸੇ ਦੂਜੇ ਇਲਾਕੇ ਤਾਂ ਭਾਰਤ ਮਾਤਾ ਦੀ ਜੈ। ਇੱਕ ਤਾੜੀ ਮਾਰੋ, ਸਾਡੇ ਦਰਮਿਆਨ ਆ ਚੁੱਕੇ ਨੇ ਸੁਖਵਿੰਦਰ ਸਿੰਘ ਜੀ ਕੋਟਲੀ, ਐਮਐਲਏ ਆਦਮਪੁਰ। ਇੱਕ ਵਾਰ ਤਾੜੀ ਮਾਰੋ ਜ਼ਰੂਰ, ਬੋਲਿਆ ਪੂਰਾ ਠੋਕ ਕੇ। ਨਵਤੇਜ ਸਿੰਘ ਚੀਮਾ ਜੀ ਕਿੱਥੇ ਨੇ ਜੀ? ਆਹ ਬਹਿ ਗਏ ਨੇ। ਇਹ ਆ ਤਾਂ ਮੇਰਾ ਛੋਟਾ ਭਰਾ, ਇਹਦੇ ਲਈ ਡਬਲ ਤਾੜੀ ਮਾਰਿਓ ਜਰਾ ਇੱਕ ਵਾਰੀ। ਇਹਨੂੰ ਮੈਂ ਖੜਾ ਕਰਨਾ, ਤੁਹਾਨੂੰ ਦੱਸਤਾ ਵਾ। ਮੈਂ ਆਪਣੇ ਨਾਮ ਤੇ ਵੋਟ ਮੰਗੂਗਾ ਸੁਲਤਾਨਪੁਰ ਤੇ ਜਾ ਕੇ, ਜਾਂ ਮੈਨੂੰ ਚੁਣ ਲਓ ਤੇ ਜਾਂ ਵਪਾਰੀ ਚੁਣ ਲਓ। ਚਲੋ ਉਹਨਾਂ ਨਾਲ ਵੀ ਸਾਡਾ ਕੁਝ ਨਹੀਂ ਗਾ, ਉਹਨਾਂ ਦਾ ਵੀ ਨਾਮ ਨਹੀਂ ਲੈਣਾ ਚਾਹੁੰਦਾ। ਉਹਨਾਂ ਨੇ ਜੋ ਕਰਨਾ ਸੀਗਾ ਉਹਨਾਂ ਨੇ ਵੀ ਕੀਤਾ, ਛੱਡੋ। ਮੈਂ ਜਦੋਂ ਅੰਦਰ ਜੇਲ੍ਹ ਸੀਗਾ, ਮੈਂ ਕਿਤਾਬਾਂ ਪੜ੍ਹੀਆਂ, ਮੈਂ ਆਲਮੋਸਟ 10 ਕੁ ਚੰਗੀਆਂ ਪਾਏਦਾਰ ਕਿਤਾਬਾਂ ਪੜ੍ਹੀਆਂ।